ਸੁਲਤਾਨਪੁਰ ਦੇ ਬਾਊਪੁਰ ਮੰਡ ਦੇ ਵਿੱਚ ਇਹ ਤੁਸੀਂ ਵੇਖ ਰਹੇ ਹੋ ਪੰਜਾਬੀਆਂ ਦਾ ਜੁਗਾੜ। ਇਹਨੂੰ ਜੁਗਾੜ ਹੀ ਕਵਾਂਗੇ। ਲਿਸਟਰ ਇੰਜਣ ਦੇ ਨਾਲ ਇੱਕ ਜੰਬੋ ਸਾਈਜ਼ ਦਾ ਬੇੜਾ ਜਿਹੜਾ ਤਿਆਰ ਕੀਤਾ ਪੰਜਾਬੀਆਂ ਨੇ। ਇਹਦੇ ਵਿੱਚ ਤੁਸੀਂ ਟਰੈਕਟਰ ਵੀ ਲੱਦ ਕੇ ਲਿਜਾ ਸਕਦੇ ਹੋ, ਕਾਰ ਵੀ ਲਿਜਾ ਸਕਦੇ ਹੋ ਅਤੇ ਤਕਰੀਬਨ 25 ਤੋਂ 30 ਬੰਦੇ ਜਿਹੜੇ ਆ ਉਹ ਇੱਕ ਟਾਈਮ ਬੈਠ ਕੇ ਜਾ ਸਕਦੇ ਆ। ਔਰ ਤੁਸੀਂ ਇਹ ਦੇਖਦੇ ਹੋ ਕਿ ਜਿਵੇਂ ਇਹ ਕੈਨੇਡਾ ਦੇ ਝੀਲਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਚੱਲਦੇ ਵੱਡੇ ਬੇੜੇ ਆ, ਉਹਨਾਂ ਦੀ ਤਰਜ਼ 'ਤੇ ਹੀ ਇਹ ਬੇੜਾ ਬਣਿਆ ਹੋਇਆ ਆ। ਇਹਦੇ ਪਿਛਲੇ ਪਾਸੇ ਪੱਖੇ ਲੱਗੇ ਹੋਏ ਆ, ਲਿਸਟਰ ਇੰਜਣ ਆ ਔਰ ਇਹ ਪੂਰੀ ਧੱਕ ਪਾ ਰਿਹਾ ਆ ਪਾਣੀ ਦੇ ਵਿੱਚ ਦੂਰ ਦੁਰਾਡੇ ਆਪਦੇ ਘਰਾਂ ਦੇ ਵਿੱਚ ਜਾਣ ਲਈ, ਸਮਾਨ ਲੈ ਕੇ ਜਾਣ ਲਈ। ਔਰ ਇੱਥੇ ਵੀ ਮੈਂ ਦੱਸਦਾ ਕਿ ਜਦੋਂ ਬਾਊਪੁਰ ਦਾ ਪੁਲ ਨਹੀਂ ਸੀ ਬਣਿਆ ਤਾਂ ਇਹਨਾਂ ਹੀ ਬੇੜਿਆਂ 'ਤੇ ਕਿਸਾਨ ਜਿਹੜੀ ਆਪਣੀ ਫਸਲ ਆ ਉਹ ਲੱਦ ਕੇ ਤਾਂ ਦੂਸਰੇ ਕਿਨਾਰੇ 'ਤੇ ਲਿਜਾਣ ਲਈ ਇਹਨਾਂ ਵੱਡੇ ਬੇੜਿਆਂ ਦੀ ਵਰਤੋਂ ਕਰਦੇ ਸੀਗੇ। ਹੁਣ ਬਾਊਪੁਰ ਦੇ ਵਿੱਚ ਇੱਕ ਪੁਲ ਬਣ ਗਿਆ ਹੈਗਾ, ਜਿਹੜਾ ਉੱਥੇ ਇੱਕ ਛੋਟਾ ਦਰਿਆ ਵਗਦਾ ਆ, ਅਤੇ ਉਸ ਤੋਂ ਪਹਿਲਾਂ ਇਹੀ ਬੇੜੇ ਜਿਹੜੇ ਆ ਕੰਮ ਕਰਦੇ ਸੀ। ਸੋ ਪੰਜਾਬੀਆਂ ਨੂੰ ਕਿਸੇ ਤਰ੍ਹਾਂ ਵੀ ਹਰਾਉਣ ਦਾ ਜਿਹੜਾ ਕਿਸੇ ਦੇ ਮਨ ਦੇ ਵਿੱਚ ਖੁਆਬ ਹੈਗਾ ਉਹ ਪੂਰਾ ਨਹੀਂ ਹੋ ਸਕਦਾ। ਪੰਜਾਬੀ ਆਪਣੇ ਜੁਗਾੜ ਦੇ ਨਾਲ ਹੀ ਮੁਸੀਬਤਾਂ 'ਤੇ ਜਿਹੜਾ ਉਹ ਹੱਲ ਕਰ ਲੈਂਦੇ ਆ। ਧੰਨਵਾਦ।